ਕੀ ਲੱਗਦਾ ਹਰੇਕ ਕਰ ਲੂੰਗਾ।
ਤੇ ਲੋ ਜੀ ਮਿੱਤਰੋ ਕੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀਗਾ ਬਾਈ DT 14 ਤੇ ਅੱਜ ਆਪਾਂ ਤੁਹਾਨੂੰ ਦਿਖਾਉਣਾ ਬਾਈ ਲਾਰਸ।
ਪੈਰ ਨਾਲ ਕਰ ਲਵੇ 10000 ਰੁਪਇਆ ਨਾ।
ਬਾਈ ਲਾਰਸ ਤੇ ਉਹਦੇ ਨਾਲ DT 28 ਉਹ ਤਾਂ ਬਾਈ ਇਹਨਾਂ ਨੇ ਕਹਿੰਦੇ ਫਿਲਹਾਲ ਕਹਿੰਦੇ ਦੇਣਾ ਨਹੀਂ ਹਜੇ, ਨਾ ਸਲਾਹ ਦੇਣ ਦੀ। ਤੇ ਵੀਰਾ ਆਪਣੇ ਨਾਲ ਆ ਤਾਂ ਆਪਾਂ ਨੂੰ ਦਊਗਾ ਜਾਣਕਾਰੀ। ਮਾਮਾ ਜੀ ਇਹਨਾਂ ਨੂੰ ਦੁਬਾਰਾ ਮਿਲਾ ਦਿੰਦੇ ਆ ਜੀ।
ਹਾਂਜੀ ਹਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹ ਇਹ ਵੀਡੀਓ ਕੱਲ ਵਾਲੀ ਹੈ ਜੀ ਅਗਲੇ ਉਹਦੇ ਚ।
ਹਾਂ ਬਿਲਕੁਲ।
ਨੈਕਸਟ ਪਾਰਟ ਠੀਕ ਹੈ ਜੀ।
ਠੀਕ ਹੈ। ਹਾਂਜੀ ਹਾਂ।
ਤੇ ਹੁਣ ਜੱਗਾ ਬਾਈ ਵੀ ਆਇਆ ਪੱਗ ਬੰਨ੍ਹ ਕੇ।
ਬਿਲਕੁਲ ਜੀ, ਬਿਲਕੁਲ।
ਬਾਈ ਕਹਿੰਦਾ ਵੀ ਵੀ ਭੈਣ ਪੂਰੀ ਵਧੀਆ ਲੁੱਕ 'ਚ ਵੀਡੀਓ ਬਣਾਉਣੀ ਆ।
ਹਾਂ ਟੌਰ ਊਂ ਵੈਸੇ ਪੂਰੀ ਹੈ ਪੱਗ ਦੀ ਕਸਰ ਵੀ ਬੰਨ ਲਈ ਬਾਈ ਨੇ।
ਠੀਕ ਹੈ ਜੀ। ਹਾਂਜੀ ਹਾਂ ਹਾਂ ਹੋਰ ਬਾਈ ਠੀਕ ਹੈ ਜੀ?
ਹਾਂ ਸਹੀ ਹੈ
ਵਧੀਆ ਬੁੱਗੇ ਵਧੀਆ।
ਠੀਕ ਹੈ ਜੀ ਬਾਈ ਨੇ ਹਾਂਜੀ
ਜੱਗਾ ਬਾਈ ਇੱਕ ਚੈਲੰਜ ਕਰਦਾ ਹੈ, ਉਹਦੀ ਵੀਡੀਓ ਬਾਅਦ ਚ ਦੱਸਦੇ ਆ
ਨਹੀਂ, ਹਾਂ, ਦੱਸ ਦੀ ਹੁਣ ਕਰ ਦੀ।
ਹਾਂਜੀ
10 ਮਿੰਟ ਰੁੱਕ ਕੇ ਦੱਸ ਦੂੰਗਾ ਕੋਈ ਗੱਲ ਨਹੀਂ ਜਿਹੜੀ ਹੈਗਾ ਬਾਈ ਕਹਿੰਦਾ ਮੇਰਾ ਚੈਲੰਜ ਹੈ ਆਲ ਪੰਜਾਬ ਜੀ
ਠੀਕ ਹੈ ਜੀ। ਆਓ। ਸਸਪੈਂਸ ਹੈ
ਆਲ ਪੰਜਾਬ ਆਲ ਪੰਜਾਬ, ਕੋਈ
ਹੈ ਜੀ? ਹਾਂ ਠੀਕ ਹੈ
ਠੀਕ ਹੈ ਠੀਕ ਹੈ ਓਕੇ ਜੀ
ਹੋਵੇ ਉੱਕਣਾ।
ਠੀਕ ਹੈ ਗੱਲ
ਇਹ ਗੱਲ ਉੱਕਣੇ ਜਿੱਕਣਾ ਕਹੂੰਗਾ, ਕੋਈ ਹੋਵੇ ਮੈਂ 10000 ਰੁਪਇਆ ਨਾਮ ਦਊਂਗਾ।
ਤੁਸੀਂ ਕਰਕੇ ਦਿਖਾਓਗੇ
ਅੱਛਾ
ਮੈਂ ਕਰਕੇ ਦਿਖਾਉਣਾ।
ਜੇ ਤੁਹਾਤੇ ਨਾ ਹੋਇਆ ਫੇਰ ਨਹੀਂ ਚਲੋ ਵੈਸੇ ਆਪਾਂ ਗੱਲ ਕਰਦੇ ਹਾਂ ਜੇ ਨਾ ਹੋਇਆ ਫਿਰ ਤੁਸੀਂ ਵੀ ਦਓਗੇ ਕੁਛ
ਯਾਰ ਹੱਦ ਹੋ ਗਈ। ਵੀਰੇ ਉਹ ਨਹੀਂ।
ਹਾਂ ਹਾਂ ਫਿਰ ਇਹ ਵੀ ਹਾਂ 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 ਜੀ ਡੈਡੀ ਦੇ ਨਾਲ ਚੱਲ ਹਾਂ
ਤਾਂ ਹੀ ਗੱਲ ਬਣੂ ਚੈਲੰਜ ਤਾਂ ਉਹੀ ਹੋਇਆ ਨਾ ਜੇ ਤੁਹਾਡੇ ਵਾਲਾ ਕੰਮ ਕਿਸੇ ਹੋਰ ਨੇ ਕਰਤਾ ਤਾਂ ਤੁਸੀਂ ਕਹਿੰਦੇ 10000 ਦੇ ਦੇਣਾ।
ਹਾਂ।
ਜੱਗੇ ਬਾਈ ਇੱਕ ਹੋਰ ਹੈ
ਜੇ ਤੁਹਾਤੇ ਵੀ ਨਾ ਹੋਇਆ ਫਿਰ ਤੁਸੀਂ 20000 ਦਓਗੇ ਮੈਨੂੰ ਨਹੀਂ
ਕੋਈ ਗੱਲ ਨਹੀਂ।
ਕੋਈ ਵੀ
ਤੇ ਹੋਰ ਨੂੰ ਦੇਣਾ ਪਰ
ਤੈਨੂੰ ਹੀ ਦਊਂਗੇ।
ਹੈ ਬਾਈ ਕੋਈ ਵੀ ਗੱਲ ਸੋਚ ਸਮਝ ਕੇ ਕਿਉਂਕਿ ਦੁਨੀਆ ਬਹੁਤ ਉੱਪਰ ਤੇ ਉੱਪਰ ਆ
ਨਾ ਨਾ ਜੇ ਆਪਾਂ ਗਵਾਹ ਖੜੇ
ਉਹ ਵੀਰਾ ਜੀ ਆ ਕੂਤਰੇ ਮੂੰਹ ਇਹਨਾਂ ਚੋਂ ਪਲੇ ਆ, ਐਂ ਗਏ ਆ।
ਹਾਂਜੀ। ਅੱਛਾ ਅੱਛਾ
ਥੋੜਾ ਜ਼ਿਆਦਾ ਚਲੇ ਗਏ ਸਾਡੇ ਨਾਲ
ਸਾਡੇ ਜਵਾਕਾਂ ਨੂੰ ਜ਼ਿਆਦਾ ਨਹੀਂ ਕਰਦਾ, ਇਹ ਗੱਲ ਸੱਚ ਕਹਿਣਾ।
ਹਾਂ ਠੀਕ ਆ ਹਾਂ
ਆ ਬਾਪੂ ਬੈਠਾ ਮੇਰਾ, ਪਰ ਇੰਨਾ ਕੂਤਰੇ ਮੂੰਹ ਗਿਆ ਏ, ਪਰਮਾਤਮਾ ਨੇ ਮੇਰੇ, ਮੈਂ ਨਹੀਂ ਕੁਛ ਵੀ ਕਰਿਆ, ਪਰ ਉਹ ਵਾਹਿਗੁਰੂ ਉੱਪਰ ਬੈਠਾ।
ਠੀਕ ਆ। ਹਾਂਜੀ। ਠੀਕ ਠੀਕ ਹੈ ਜੀ
ਵਾਹਿਗੁਰੂ ਹੀ ਕਰਦਾ ਨਹੀਂ ਠੀਕ ਹੈ ਵਧੀਆ ਗੱਲ
ਜੇ ਕਹਾਂ ਵੀ ਮੈਂ ਕਰਿਆ, ਮੈਂ ਨਹੀਂ ਕਰਿਆ ਵੀ।
ਠੀਕ ਹੈ ਠੀਕ ਹੈ ਜੀ ਗੱਲ ਬਹੁਤ ਵਧੀਆ ਗੱਲ ਹੈ ਜੀ ਲਿਆਓ ਬਾਈ
ਟਰੈਕਟਰ ਵਾਲੇ ਲੋ ਹੁਣ ਜਾਣਕਾਰੀ ਦਿਓ ਜੇ ਕਿ ਇਹ ਟਰੈਕਟਰ ਕਿਹੜਾ ਮਾਡਲ ਆਪਣਾ
ਇਹ ਚੌਂਟ ਮਾਡਲ ਵੀਰੇ ਆ।
ਵੈਸੇ ਇਹਨੂੰ ਵੇਚਣ ਦੀ ਸਲਾਹ ਹੈ ਨਹੀਂ
ਇਹਦਾ ਸਾਲਾ, ਇਹ ਤਾਂ ਤੈਨੂੰ ਗਿਆ ਤੇਰੇ ਵੀਰ ਦਾ ਪਿਆਰ ਹੈ। ਇੱਕ
ਉਹ ਕਈ ਵਾਰ ਦੇਖ
ਬਾਈ ਬਾਈ ਥੋੜੀ ਆਵਾਜ਼ ਉੱਚੀ ਰੱਖਣੀ ਆਪਾਂ ਨੇ ਕਿਉਂਕਿ ਆਪਣੇ ਕੋਲ ਮਾਈਕ ਨਹੀਂ ਹੈਗੇ
ਵੇਚਤਾ, ਮੇਰਾ ਮੁੰਡਾ ਮੇਰੇ ਨਾਲ ਉਦਾਸ ਹੋ ਗਿਆ। ਸੰਧੂ ਕੋਲ ਸੰਧੂ ਕੋਲ ਟਰੈਕਟਰ ਚਲੇ ਗਿਆ ਮੇਰਾ।
ਹੂੰ
ਉਹਦੇ ਮੂਹਰੇ ਸੰਧੂ ਪਰ ਕਿਤੇ ਸਰਚ ਮਾਰ ਕੇ ਦੇਖ ਲਿਆ, ਮੂਹਰੇ ਝੰਡਾ ਲੱਗਿਆ ਹੋਇਆ ਕਿਸਾਨੀ ਉਹਦੇ।
ਹੂੰ
ਟਾਇਰ ਮਗਰਲੇ ਜਮੀ ਘੱਟ ਆ ਉਹਦੇ 40 ਕੁ ਪੈਸੇ ਆ।
ਹੂੰ
ਉਹ ਟਰੈਕਟਰ ਮੈਂ ਵੇਚ ਬੈਠੇ ਆ।
ਹੂੰ
ਮੇਤੇ ਲਈ ਆ ਕੇ ਸੰਧੂ ਦਾ ਕਹਿੰਦਾ, ਹੁਣ ਕਹਿੰਦਾ ਮੇਰੇ ਭਾਈ ਇੰਨੇ ਪੈਸੇ ਨਾਲ ਵੱਧ ਪੈਸੇ ਦਾ ਆ ਗਏ। ਚਲੋ ਆਪਾਂ ਉਹ ਵੀ ਨਹੀਂ ਗੱਲ ਕਰਦੇ, ਅਗਲੀ ਕਿਸਮਤ ਹੈ।
ਚਲੋ ਜੋ ਵੀ ਹੈ ਅਗਲੇ ਫਗਵਾ ਲਿਆ ਕੋਈ ਗੱਲ
ਬਿਲਕੁਲ ਜੀ ਬਿਲਕੁਲ
ਪਰ ਇਹ ਉਦਣ ਹਾਂ ਇਹਦੇ ਅੱਖਾਂ 'ਚ ਪਾਣੀ ਆ ਗਿਆ ਮੇਰੇ ਬੱਚੇ ਦੇ।
ਅੱਛਾ
ਚੱਲ ਕਹਿੰਦਾ ਡੈਡੀ ਵੀ 28 ਦਾ ਲੈਣਾ ਹੀ ਲੈਣਾ। ਮੈਂ ਕਿਹਾ ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਪੈਦਾ ਕਰੂੰਗਾ ਤੈਨੂੰ।
ਹੂੰ ਹੂੰ
ਠੀਕ ਹੈ ਜੀ
22 ਲਾਸ ਲਿਆਂਦਾ ਦੂਆ ਝੋਟਾ, ਉਹ ਵੀ ਉਰ ਤੇ 1300 ਕਿਲੋਮੀਟਰ ਪੈਂਦਾ। ਮੈਂ ਚੱਲ ਚੱਲੀਏ।
ਮਤਲਬ ਚਲੋ ਜੇ ਸਾਨੂੰ ਕੋਈ ਹੋਰ 28 ਦਾ ਮਿਲ ਗਿਆ ਫਿਰ ਹੀ ਉਹ ਸਿਰ ਕਰ ਵੀ ਦਊਂਗੇ ਵੀ ਇੱਕ ਰੱਖਣਾ ਘਰੇ ਕਹਿਣ ਦਾ ਮਤਲਬ ਇੱਕ ਰੱਖਣਾ ਹੈ।
ਉਹ ਵੀਰੇ ਇੱਕ ਦਾ ਲਾਜ਼ਮੀ ਰੱਖਣਾ, ਇੱਕ ਦਾ
ਜਾਣੀ ਕਿ ਆ ਜਾਣੀ ਆਹ ਟਰੈਕਟਰ ਵੇਚਣਾ ਨਹੀਂ
ਹਾਂਜੀ
ਇਹ ਨਹੀਂ ਵਿੱਚ ਵੀਰਾ ਜੀ।
ਹਾਂ
ਇਹਦੇ ਹੱਡ ਪੈਰ, ਇਹਦੇ ਹੱਡ ਪੈਰ ਦਾ ਦੇਖੋ ਟਰੈਕਟਰ ਦੇ, ਆਹ ਚੀਜ਼ਾਂ ਜਾਂ ਟਰੈਕਟਰ ਮੂੰਹ ਤੇ ਉੱਠ ਕੇ ਵੱਜਦਾ, ਆਹ ਰਹਿਣੀਆਂ ਹੀ ਨਹੀਂ ਆਹ ਚੀਜ਼ਾਂ।
ਇਹ ਬਾਈ ਵੇਚਣਾ ਨਹੀਂ ਬਾਈ ਲਾਸ ਅੱਛਾ ਜੀ
ਇਹ ਚੀਜ਼ਾਂ ਦਾ ਦੇਖ ਅੰਗ ਪੈਰ ਦਾ ਦੇਖਣ ਵਾਲੇ ਹੁੰਦੇ ਆ ਟਰੈਕਟਰ ਦੇ।
ਠੀਕ ਹੈ ਜੀ ਗੱਲ
ਉਹ ਵੀ ਟਰੈਕਟਰ ਵੀ ਇੱਕ ਦੇ ਬੈਠੇ ਆ ਮੈਂ ਨਵੇਂ ਨਵੇਂ ਵੀਰਿਆਂ।
ਬਾਈ ਟਾਇਰ ਵੀ ਨਵੇਂ ਨੇ ਯਾਰ ਹਨਾ ਜੀ
ਇਹ ਜਾਣੀ ਕਿ ਆਪਾਂ ਨੇ
ਜਮੇ ਨੰਬਰ ਪਰ ਐਮਆਰਐਫ ਦੇ ਟਾਇਰ ਨੇ ਟੌਪ ਕੁਆਲਿਟੀ ਹੈ।
ਇੱਕ ਗੱਲ ਆਈ ਟਰੈਕਟਰ 'ਚ ਕਿਤੇ ਕੋਈ ਬਲ ਵਿੰਗ ਨਹੀਂ ਸ਼ੋਅ ਪੱਧਰੀ ਪਈ ਹੈ ਨਾ।
ਫਿਰ ਹੋਰ ਹੈ ਗਲਿਆ ਬਚਿਆ ਨਹੀਂ ਹੈ ਕਿਤੋਂ।
ਹਾਂਜੀ। ਹਾਂਜੀ ਹਾਂ।
ਇੰਨਾ ਪੁਰਾਣਾ ਹੋਣ ਦੇ ਬਾਵਜੂਦ ਵੀ ਕਿ
ਹਾਂਜੀ, ਹਾਂ।
ਵੀਰਾ ਆ ਹਰੇਕ ਬੰਦਾ ਦਾ ਕਹਿ ਦਿੰਦਾ ਵੀ ਮੈਂ 28 ਦਾ ਰੱਖ ਲਿਆ
ਨਹੀਂ?
ਬਾਈ ਰਿਮ ਦੇਖੋ ਟਰੈਕਟਰ ਨੂੰ।
ਕਰਨਾ ਇੱਕ ਤੁਹਾਨੂੰ ਹੋਰ ਦਿੰਦਾ ਜਾਣਕਾਰੀ ਆ ਦੇਖਿਓ ਇਹ ਪਲੱਗ ਨਾ ਆਹ ਜਿਹੜੇ ਇਹ- ਇਹ ਰੂਸ ਤੇ ਨਾਲ ਆਏ ਤੇ ਰੀਜਨਲ ਇਹ ਉਰੇ ਤੇ ਖੁੱਲ ਕੇ ਗੱਬੇ ਤੇ ਖੁੱਲ ਕੇ ਨਾ ਇਹ ਸਾਫ਼ ਹੁੰਨੇ ਆ
ਹੂੰ ਹੂੰ। ਅੱਛਾ।
ਠੀਕ ਹੈ ਜੀ।
ਅੱਛਾ।
ਮੇਨ
ਹੂੰ
ਓਕੇ ਜੀ।
ਮੇਰੇ ਪਾਸ ਤਿੰਨ ਮੂੰਹੇ ਪਲੱਗਾਂ ਦੀਆਂ ਵੀ ਜੋੜੀਆਂ ਪਈਆਂ ਉਹਨਾਂ ਨੂੰ ਇੱਕ ਪਲੱਗ ਨੂੰ ਇੱਕ ਇਹਨੂੰ ਇੱਕ ਮੂੰਹ ਹੈ
ਠੀਕ ਹੈ ਜੀ।
ਹੂੰ।
ਉਹਨੂੰ ਇੱਥੇ ਆ ਗਏ ਇੱਥੇ ਆ ਗਏ
ਠੀਕ ਹੈ ਜੀ।
ਅੱਛਾ ਅੱਛਾ।
ਓਕੇ।
ਉਹਨਾਂ ਸਟਾਰਟਿੰਗ ਹੋਰ ਘੈਂਟ ਹੁੰਦੀ ਹੈ ਯਾਨੀ ਕਿ ਹਰੇਕ ਬੰਦੇ ਕੋਲ ਮੇਰੇ ਪਾਸ ਅਹ, ਜਹਾਜ਼ਾਂ ਦੇ ਪਲੱਗ ਵੀ ਤੇ ਜਿਹੜੇ 28 ਦੇ ਨੂੰ ਲੱਗਦੇ ਤੇ ਡੀ 28 ਨੂੰ ਲੱਗਦੇ ਜਹਾਜ਼ਾਂ ਦੇ ਪਲੱਗ ਵੀ ਪਏ ਤੇ ਹੁਣ ਵੀ ਸ਼ਾਇਦ ਪਏ ਆ ਮੈਥੋਂ ਲੱਜਣੇ ਪੈਣੇ ਆ ਮੈਨੂੰ ਪਰ ਵੀਰਾ ਜਿਹੀ ਸਟਾਰਟਿੰਗ ਇਹਦੀ ਹੋ ਗਈ ਇੱਕ ਵਾਲੇ ਦੀ ਜੇ ਜਿਹੜਾ ਖੁੱਲ ਕੇ ਸਾਫ਼ ਹੁੰਦਾ ਹੈ ਜਾਂ ਹੋ ਗਈ ਤਿੰਨ ਮੂੰਹੇ ਦੀ ਮੈਂ ਕਹਿੰਦਾ ਜਿਹੜਾ 28 ਦਾ ਬੁੜੀ ਦਾ ਪੁੱਤ ਰੱਖੀ ਬੈਠਾ ਇੱਕ ਵਾਰ ਮੈਨੂੰ ਸਾਬਤ ਕਰਕੇ ਦਿਖਾ ਦੇ ਸਾਡੇ ਮੇਰੇ ਉਰੇ ਤਾਂ ਹੋਣਗੇ ਗੰਡੂਆਂ ਜਾਂ ਨਗਾਮਾ ਹੋ ਗਿਆ ਮੋਰਿੰਡਾ ਏਰੀਆ ਹੋ ਗਿਆ ਜੀ ਡੀ 28 ਟਰੈਕਟਰ ਇਹ ਮੇਰੇ ਏਰੀਏ ਚ ਹੋਇਆ ਉਹਨਾਂ ਕੋਲ ਹੋਊਗਾ ਹੋਰ ਕੋਲ ਨਹੀਂ ਆ ਖੁੱਲ ਕੇ ਨਾ ਇੱਥੇ ਚਾਬੀ ਨਾਲ ਖੁੱਲਦੇ ਆ ਇੱਥੇ ਚਾਬੀ ਪੈ ਗਈ ਇੱਥੇ ਪੈ ਗਈ ਖੁੱਲ ਕੇ ਸਮਾਨ ਬਾਹਰ ਆ ਕੇ ਫਿਰ ਸਾਫ਼ ਹੋ ਗਿਆ
ਓਕੇ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ ਗੱਲ। ਹੂੰ। ਹੂੰ। ਠੀਕ ਹੈ ਜੀ। ਠੀਕ ਹੈ ਜੀ ਗੱਲ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੁਬਾਰਾ ਫੇਰ ਫਿੱਟ ਹੋ ਕੇ ਚੱਲ ਜਾਣਾ ਉਧਰ ਨੂੰ।
ਹਾਂ
ਲੈ ਭਾਈ, ਇਹ ਹੈਗਾ ਡੀਟੀ 28 ਉਹ ਉੱਪਰਲਾ ਡੀਟੀ 14 ਇਹ ਬਾਈ ਲਾਰਸ ਹੈ ਜੀ। ਬਾਈ ਇਹਨਾਂ ਨੇ ਬਹੁਤ ਪੁਰਾਣੇ ਟਰੈਕਟਰ ਸ਼ੁਰੂ ਤੋਂ ਹੀ ਪੁਰਾਣੇ ਟਰੈਕਟਰਾਂ ਦੀ ਸ਼ੌਂਕ ਹੈ ਜੀ। ਪੁਰਾਣੇ ਟਰੈਕਟਰ ਲਿਆਉਂਦੇ ਨੇ। ਹੁਣ ਐ ਨਹੀਂ ਪਤਾ ਕਿੱਥੋਂ ਲਿਆਉਂਦੇ ਨੇ, ਕਿੱਥੋਂ ਨਹੀਂ।
ਉਹ ਵੀਰਾ ਪਹਿਲਾਂ ਤਾਂ
ਇਹ ਸ਼ੌਂਕ ਵਾਲੀ ਗੱਲ ਇਹ ਨਾ ਕੁਦਰਤੀ ਉਹਦੇ ਚ ਪੀੜ੍ਹੀਆਂ 'ਚ ਹੋ ਜਾਂਦੀ ਹੈ ਕਹਿੰਦਾ ਖਾਨਦਾਨੀ ਕਹਿ ਲਓ।
ਹਾਂ।
ਪਹਿਲਾਂ ਜੱਗੇ ਵੀਰ ਦੇ ਬਾਪੂ ਜੀ ਨੂੰ ਸ਼ੌਂਕ ਤਾਂ ਬਾਬਾ ਜੀ ਨੂੰ ਵੀ ਥਾ।
ਹਾਂਜੀ ਹਾਂਜੀ।
ਬਾਬਾ ਜੀ ਨੂੰ ਤਾਂ ਪਹਿਲਾਂ ਉਹਨੇ ਆਹ ਬਾਪੂ ਲਈ ਗਿਆ ਤਾਂ ਡੀਡੀ ਚੌਦਾ
ਹੈ?
ਅੱਛਾ।
ਪਹਿਲਾਂ ਬਾਬਾ ਦਾ
ਫਿਰ ਜੱਗੇ ਵੀਰ ਨੂੰ ਪੂਰਾ ਸ਼ੌਂਕ ਹੈ।
ਉਹ ਬੈਠਾ ਬਾਪੂ ਭਾਈ ਇਹਨੇ ਫਿਰ ਹਾਂ।
ਉਹ ਬੈਠਾ ਬਾਪੂ ਇਹ ਤਾਂ ਵਿਚਾਰਾ ਹੁਣ ਕਮਜ਼ੋਰ
ਅੱਗੇ ਗੁਰਿੰਦਰ ਨੂੰ ਵੀ ਹੋ ਗਿਆ।
ਠੀਕ ਹੈ ਜੀ।
ਜਿਹਾ ਹੋਇਆ ਹੋਇਆ
ਹਾਂ।
ਬਾਪੂ ਦੇ ਸ਼ੌਂਕ ਪਿਆ ਬਾਈ ਮੁੰਡੇ ਨੂੰ, ਹੁਣ ਗਾਹਾਂ ਇਹਨਾਂ ਦੇ ਬੇਟੇ ਨੂੰ ਪੂਰਾ ਸ਼ੌਂਕ ਹੈ।
ਹਾਂ, ਬਿਲਕੁਲ।
ਠੀਕ ਹੈ ਜੀ। ਮੁੰਡਾ ਹੁਣ ਥੋੜਾ ਜਿਹਾ ਹੋਰ ਆਪਣੇ ਤਰੀਕੇ ਨਾਲ ਥੋੜਾ ਜਿਹਾ ਕੰਮ ਕਰਨ ਲੱਗ ਗਿਆ।
ਉਹ ਥੋੜਾ ਜਿਹਾ ਪੁੱਤ ਪੀੜ੍ਹੀ ਦਾ ਫ਼ਰਕ ਪੈ ਜਾਂਦਾ।
ਪੈ ਜਾਂਦਾ ਜੀ।
ਸਾਡੇ ਵੀ ਹੈਗਾ।
ਹਾਂ।
ਉਹ ਮੈਨੂੰ ਲੱਗੀ ਜਾਂਦਾ ਵੀ ਮੇਰੇ ਬਾਪੂ ਨੂੰ ਕੁਛ ਇਹ ਜਿਹੜਾ 25 ਸਾਲ ਦਾ ਜਨਰੇਸ਼ਨ ਦਾ ਗੈਪ ਉਹ ਰਹਿਣਾ ਹੀ ਰਹਿਣਾ।
ਠੀਕ ਹੈ ਜੀ।
ਹੁਣ ਗੁਰਿੰਦਰ ਨੂੰ ਵੀ ਲੱਗਦਾ, ਤੈਨੂੰ ਵੀ ਲੱਗਦਾ ਹੋਣਾ ਹੈ?
ਲੱਗਦਾ ਹੀ ਲੱਗਦਾ। ਹਾਂ।
ਵੀ ਡੈਡੀ ਨੂੰ ਤਾਂ ਕੁਛ ਨਹੀਂ ਪਤਾ, ਵੀ ਜੋ ਕੁਛ ਹੈ ਮੈਨੂੰ ਹੀ
ਹਾਂ।
ਗੱਲ ਇਹ ਨਹੀਂ
ਪਤਾ। ਹੈ ਏਦਾਂ ਹੀ ਹੁੰਦਾ।
ਹਾਂ।
ਮਾਪੇ ਸੱਚੀ ਹੈ ਗੱਲ
ਸਹੀ ਗੱਲ ਹੈ ਜੀ।
ਸਾਨੂੰ ਵੀ
ਯਾਰ
ਨਾ ਕਹਿ ਹਾਂ ਹਾਂ।
ਲੱਗੀ ਜਾਂਦਾ, ਮੈਨੂੰ ਵੀ ਵੀ ਬਾਪੂ ਨੂੰ ਤਾਂ ਘੱਟ ਪਤਾ ਸੀ, ਮੈਨੂੰ ਜ਼ਿਆਦਾ ਪਤਾ।
ਸੱਚੀ ਹੈ ਗੱਲ
ਬਿਲਕੁਲ ਜੀ, ਬਿਲਕੁਲ।
ਹਾਲਾਂਕਿ ਸਹੀ ਮੈਨੇ ਵਿੱਚ ਬਾਪ ਤਾਂ ਬਾਪ ਹੀ ਹੁੰਦਾ ਹੈ,
ਉਹਨਾਂ ਨੂੰ ਉਹਨਾਂ
ਵਾਹ ਵਾਹ ਵੇ
ਕਿ ਨਹੀਂ?
ਨੂੰ ਪਤਾ ਨਹੀਂ ਹੁੰਦਾ ਇਹ ਗੱਲ ਦਾ ਯਾਰ ਉਹ ਕਹਿੰਦੇ ਆ ਚੌ ਦੇ ਵਿੱਚ ਕਹਿੰਦੇ ਆ, ਮੈਂ ਥੋੜੀ ਜਿਹੀ ਉਚਾ ਕੇ ਵੀ ਅਸੀਂ ਤੁਹਾਡੇ ਨਾਲ ਬੜੇ ਉਹ ਜੇ ਤੁਸੀਂ ਸਾਡੇ ਵਾਲੇ ਇਸ ਤਾਂ ਕਹਿੰਦੇ ਸਾਡੇ ਵਾਲੇ ਗੁਣ ਤਾਂ ਲਓ ਤੁਸੀਂ ਅਸੀਂ ਤੁਹਾਨੂੰ ਦੰਨੇ ਆ
ਹਾਂ ਹਾਂ। ਬਿਲਕੁਲ ਬਿਲਕੁਲ।
ਹਾਂ ਜੀ।
ਜਾਂ ਹੁਣ ਸਿੱਖਣੇ ਨਹੀਂ ਚਾਹੁੰਦੇ ਕਹਿੰਦੇ ਵੀ ਅਸੀਂ ਬਹੁਤ ਬੜੇ ਹੋ ਗਏ ਫਿਰ ਚੁੱਪ ਕਰ ਜੀਦਾ ਰਹਿਣ
ਹਾਂ।
ਦੇਖੇ ਵੀਰੇ, ਇੱਥੇ ਤੁਹਾਡੀ ਮੈਂ ਗੱਲ ਕੱਟਦਾ ਕੁਛ ਇਹ ਵੀ ਹੋ ਸਕਦਾ ਵੀ ਆਪਾਂ ਥੋੜਾ ਐਡਵਾਂਸ ਚੱਲਦੇ ਆਂ।
ਦੇ ਹਾਂ ਹਾਂ
ਹੁਣ ਜਿਹੜੇ ਗੁਣ ਉਹਨਾਂ 'ਚ ਹੁਣ ਹੈਗੇ ਆ, ਆਪਾਂ ਸ਼ਾਇਦ ਉਸ ਉਮਰ 'ਚ ਨਾ ਹੋਣ।
ਹਾਂ
ਹੁਣ ਆਪਾਂ ਹੋ ਵੀ 50 ਸਾਲ ਦੇ ਚੱਲੇ, ਉਹ 25 ਸਾਲ ਦੇ ਹੋਏ, ਉਹਦਾ ਫ਼ਰਕ ਤਾਂ ਰਹੂਗਾ ਹੀ।
ਬਿਲਕੁਲ ਜੀ, ਬਿਲਕੁਲ।
ਆਪਾਂ ਦੁਨੀਆ ਵੱਧ ਖਾ ਲਈ।
ਆਹ ਦੀ ਗੱਲ ਇਹ ਵੀ ਗੱਲ
ਨਾਲੇ ਜੀ, ਜਦ ਨਾਲੋਂ ਨਾ ਸਮਾਂ ਥੋੜਾ ਐਡਵਾਂਸ ਹੋ ਗਿਆ, ਜੇ ਆਪਾਂ ਪੁਰਾਣੀਆਂ ਗੱਲਾਂ ਨੂੰ ਫੜ ਕੇ ਲੈ ਕੇ ਅੱਜ ਵੀ ਬੈਠੇ ਰਹੋਗੇ, ਤਾਂ ਆਪਾਂ ਅੱਗੇ ਵੀ ਨਹੀਂ ਵਧ ਸਕਦੇ।
ਹੂੰ, ਬਣਦੀ ਨਹੀਂ ਗੱਲ,
ਹਨਾ ਜੀ? ਹਾਂ ਹਾਂ।
ਇਹ ਵੀ ਗੱਲ ਜਾਇਜ਼।
ਬਣਦੀ ਸਹੀ ਗੱਲ ਹੈ।
ਸਮੇਂ ਦੇ ਨਾਲ ਚੱਲਣਾ ਪੈਂਦਾ ਜੀ।
ਹਰੇਕ ਗੱਲ ਦੇ ਦੋ ਪਹਿਲੂ ਹੁੰਦੇ ਆ।
ਹੋ ਸਕਦਾ ਆਉਣ ਵਾਲੇ 15 20 ਸਾਲ ਨੂੰ ਹੋਰ ਖਬਰੇ ਸਮਾਂ ਕਿੰਨਾ ਕੁ ਚੇਂਜ ਹੋ ਜਾਵੇ।
ਸਹੀ ਗੱਲ ਹੈ।
ਠੀਕ ਹੈ ਨਾ ਜੀ?
ਆਪਾਂ ਨੇ ਮੈਂ ਫੋਨ ਦੇਖਿਆ ਸਨ 2003 4 ਚ ਨਹੀਂ ਬਹੁਤ ਟਾਈਮ ਨਾਲ ਲੈ ਲਿਆ ਤਾਂ ਹੁਣ ਜੋ ਉਹਨਾਂ ਨਾਲ ਜਿਹੜਾ ਜੰਮ ਲਿਆ ਨੇ,
ਤਿੰਨ ਚਾਰ ਚ, ਹਾਂਜੀ। ਹਾਂਜੀ ਹਾਂਜੀ ਹਾਂਜੀ। ਜੰਮਦਿਆਂ ਲੈ ਲਿਆ।
ਜੰਮ- ਜੰਮਦਾ ਲੈ ਲੈ ਕੇ ਨਹੀਂ?
ਗੱਲ ਸੱਚੀ
ਇਹਨਾਂ ਨੂੰ ਬੜੀ ਗੱਲ ਨਹੀਂ ਲੱਗਦੀ ਕੋਈ।
ਬੜੀ ਨੀ ਲੱਗਦੀ ਹੈਗੀ ਸਾਨੂੰ ਤਾਂ ਸਾਈਕਲ ਬੜਾ ਔਖਾ ਮਿਲਦਾ ਤਾਂ ਗੁਆਂਢੀ ਕੋਲ ਪੈਂਦਾ ਹੁੰਦਾ।
ਹਾਂਜੀ, ਹਾਂ।
ਸੱਚੀ ਗੱਲ ਹੈ
ਬਿਲਕੁਲ ਜੀ ਬਿਲਕੁਲ ਬਿਲਕੁਲ।
ਉਹ ਨਿਆਣੇ ਉੱਠਦੇ ਉੱਠਦੇ ਗੱਡੀਆਂ 'ਚ ਬੈਠਦੇ ਆ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਸਹੀ ਗੱਲ ਹੈ ਜੀ।
ਕਿ ਨਹੀਂ
ਤੇ ਪੁਰਾਣੇ ਸਾਈਕਲ ਲੈਣੇ ਸਾਲੇ ਉਹਨਾਂ ਨੂੰ ਛਿੱਤਰ ਲਾਈ ਜਾਣੇ ਸਕੂਲ ਨੂੰ ਜਾਂਦੇ ਨੇ ਵੀ ਹਾਂ ਇਹ ਘੈਂਟ ਆ, ਇਹ ਘੈਂਟ ਆ।
ਹੋਰ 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 ਸਹੀ ਗੱਲ
ਠੀਕ ਆ ਜੀ। ਬਾਈ ਹੁਣ ਆਪਾਂ ਮਾੜੀ ਟਰੈਕਟਰਾਂ ਬਾਰੇ ਜਾਣਕਾਰੀ ਦੇਣੀ ਹੈ ਜੀ।
ਬਿਲਕੁਲ ਜੀ।
ਤੇ ਇਹ ਬਾਈ ਲਾਰਸ ਹੈ ਜੀ।
ਆ ਗਿਆ ਵੀਰਾ ਬਾਈ ਲਾਰਸ ਇਹ ਇਹ ਦਏਂਗੇ ਬੁੱਗੇ ਆਪਾਂ ਤਿਆਰ ਕਰਕੇ ਟਰੈਕਟਰ ਇੱਕਣਾ ਨਹੀਂ ਵੀਰਾ ਹੈਗਾ ਪਰ ਇਹ ਬੁੱਗੇ ਇੱਕ ਜਾਣੀ ਕਿ ਹੋਰ ਇਹ ਖੂਬੀ ਦੱਸਦਾ ਟਰੈਕਟਰ 'ਚ ਬਾਈ ਲਾਰਸ ਤਾਂ ਕਹਿੰਦਾ ਮੈਂ ਹਰੇਕ ਖਰੀਦ ਲੈਂਦਾ ਬਹੁਤ ਬੰਦਿਆਂ ਨੂੰ ਪਤਾ ਨਹੀਂ ਇਹਨੂੰ ਗੱਲਾਂ ਦਾ ਇੱਧਰ ਨੂੰ ਆ ਮੈਂ ਤੁਹਾਨੂੰ ਦੱਸਦਾ
ਅੱਛਾ ਤਿਆਰ ਕਰਾ ਕੇ ਦੇਣਾ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਟਰੈਕਟਰ ਦੇ ਵਿੱਚ ਜਿਹੜਾ ਤਾਂ ਬੜੀਆਂ ਨੀਲਾਂ ਵਾਲਾ ਟਰੈਕਟਰ ਹੁੰਦਾ ਹਲ ਤਾਂ ਤੁਹਾਨੂੰ ਭੈੜਾ ਲੱਗੂਗਾ ਫੋਟੋਆਂ ਦੇ ਮੈਂ ਪਾਉਣੀ ਤਾਂ ਚਾਹੁੰਦਾ ਇਹਦੀ ਵੀਡੀਓ ਪਰ ਪਾਉਣਾ ਇੱਕ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹਦਾ ਨਿਵਲ ਬੜੀ ਹੋਊਗੀ।
ਹਾਂਜੀ।
ਇਹ ਟਰੈਕਟਰ ਦੀ ਗਾਹਕੀ ਵੱਧ ਹੈ।
ਠੀਕ ਹੈ ਜੀ।
ਜਿਹੜਾ ਬਾਈ ਲਾਰ ਛੋਟੀਆਂ ਨਵੀਲਾਂ ਚ ਆਉਂਦਾ ਹੈ, ਉਹ ਨਹੀਂ ਉਹ ਨਹੀਂ ਵਿਕਦਾ।
ਉਹਦੀ ਘੱਟ। ਅੱਛਾ ਜੀ।
ਉਹ ਕਦੇ ਮੈਂ ਤਾਂ ਹਰੇਕ ਨੂੰ ਕਹਿੰਦਾ ਭੁੱਲ ਕੇ ਹੱਥ ਵੀ ਨਾ ਪਾ ਦੇ।
ਛੋਟੀਆਂ ਨੋਜ਼ਲ ਵਾਲੇ ਨੂੰ।
ਹਾਂ ਇਹਦੀਆਂ ਬੜੀਆਂ ਨੀਵੀਲਾਂ ਟਰੈਕਟਰ ਦੀਆਂ।
ਅੱਛਾ ਜੀ। ਠੀਕ ਹੈ ਜੀ।
ਐ ਨਿਊਜ਼ੀਲੈਂਡ ਟਰੈਕਟਰ ਲਿਓ ਜੇ ਲੈਣਾ ਹੈ, ਤਾਂ ਹੱਥ ਪਾਇਓ ਨਹੀਂ ਸ਼ੱਕ ਨਹੀਂ ਨਾ ਪਾਇਓ ਛੱਡ ਦਿਓ ਕੋਈ ਗੱਲ ਨਹੀਂ।
ਠੀਕ ਹੈ ਜੀ। ਓਕੇ ਜੀ।
ਵੀਰੇ ਇਹਦੇ ਵਿੱਚ ਟਰੈਕਟਰ 'ਚ ਇਹ ਖੂਬੀ ਹੈ ਔਰ ਇਹਦੇ ਚਾਰ ਬੰਦੇ ਧੱਕਾ ਲਾਣਾ ਉੱਥੇ ਦਾੜ ਦੇ ਸਟਾਰਟ ਹੋ
ਹੂੰ। ਸਟਾਰਟ ਹੋ ਜਾਊਗਾ ਠੀਕ ਹੈ ਜੀ।
ਮਤਲਬ ਜੱਗੇ ਵੀਰ ਕਹਿਣ ਦਾ ਮਤਲਬ ਇਹਦੀ ਸਟਾਰਟਿੰਗ ਜ਼ਿਆਦਾ ਵਧੀਆ ਦੂਜੇ ਨਾਲੋਂ।
ਇਹ ਵੀਰੇ ਸਟਾਰਟਿੰਗ ਵੀ ਵਧੀਆ ਹੈ। ਇਹਦਾ ਕਹਿਣ ਦਾ ਮਤਲਬ ਜਿਹੜੀਆਂ ਨਵੀਲਾਂ ਆਈਆਂ ਪਹਿਲਾਂ ਰੂਸ ਵਾਲੇ ਨੇ ਛੋਟੀਆਂ ਨਵੀਲਾਂ ਜਿਹੜੇ ਕੱਢੇ ਆ ਟਰੈਕਟਰ ਉਹ ਵਿਕਦੇ ਨਹੀਂ ਆਏ ਆ ਚਲਾਏ ਆ ਇੱਥੇ।
ਹੂੰ ਹੂੰ ਹੂੰ।
ਉਹ ਵਿਕਦੇ ਨਹੀਂ ਹੈਗੇ ਹੁਣ ਵੀ ਨਹੀਂ ਵਿਕਦੇ।
ਨਹੀਂ ਚਲੋ ਮੈਂ ਆਪਣੀ ਨੌਲੇਜ ਵਾਸਤੇ ਪੁੱਛਦਾ ਵੀ ਸਟਾਰਟਿੰਗ ਦਾ ਫਰਕ ਹੈ ਜਾਂ ਪਾਵਰ ਦਾ ਫਰਕ ਹੈ ਜਾਂ ਡੀਜ਼ਲ ਦਾ ਵੀ ਖਰਚਾ ਉੱਪਰ ਦਾ ਫਰਕ
ਵੀਰਾ ਡੀਲ ਦੇ ਖਰਚੇ ਦਾ ਹੀ ਫਰਕ ਪੈਂਦਾ ਜੀ ਐਂ ਕਰੀ ਕਦੇ ਨੌ ਨੌ ਦੀਆਂ 10 10 ਦੀਆਂ ਤਵੀਆਂ ਮੈਨੂੰ ਇੱਕ ਵਾਰ ਕਰ ਲੈਣ ਦੇ ਇਹਦੀ ਸੈਟਿੰਗਾਂ ਤਿਆਰ ਕਰ ਲੈਣ ਦੇ।
ਅੱਛਾ। ਹੂੰ।
ਐਤਕੀ ਅਸੀਂ ਆਪਣੀ ਬਾਹੀ ਨੂੰ ਵਾੜਾਂਗੇ ਇਹਨੂੰ ਵਿੱਚ।
ਠੀਕ ਹੈ ਜੀ।
ਅੱਛਾ
ਬਾਹੀ ਨੂੰ ਇਹ ਚੱਲੂਗਾ ਇਹਦੇ ਮਗਰ ਤਵੀਆਂ ਪਾਈਆਂ ਵੱਧ ਤੇ ਵੱਧ ਬੜੀਆਂ ਜਿੰਨੀਆਂ ਹੋਈਆਂ ਆਪਣੇ ਕੋਲ।
ਹੂੰ ਹੂੰ ਹੂੰ।
ਜਾਂ ਕਿਸੇ ਦੀਆਂ ਭੱਲੇ ਕੇ ਮਿੱਤਰ ਦੀਆਂ ਨਾ ਪਾਈਏ ਜਾਂ ਆਪਣੇ ਭਾ ਨਾ ਹੋ- ਨਾ ਵੀ ਹੋਣ।
ਹੂੰ ਹੂੰ।
ਪਰ ਜੇ ਟਰੈਕਟਰ ਨਾ ਧੂੜ ਪੱਟੇ ਖੇਤ ਦੇ ਵਿੱਚ ਇਹ ਤੈਨੂੰ ਦਿਖਾਊਂਗਾ ਚੈਲੰਜ ਕਰੂੰਗਾ।
ਹੂੰ।
ਉਹਤੇ ਬਾਅਦ ਜਿਹੜੇ ਕਹਿੰਦੇ ਨੇ ਹੁਣ ਆਪਣੇ ਵੀ ਚਾਰ ਸਿਲੰਡਰ ਵਾਲੇ ਵੀ ਆਉਣੇ ਆ।
ਹੂੰ।
ਵੀਰੇ ਇਹ ਟਰੈਕਟਰ ਦਾ ਬੜੀਆਂ ਨਵੀਲਾਂ ਵਾਲੇ ਦਾ ਤਿੰਨ ਸਿਲੰਡਰ ਜਿੰਨਾ ਖਰਚਾ।
ਅੱਛਾ ਡੀਜ਼ਲ ਖਰਚਾ ਘੱਟ ਹੈ।
ਹਾਂ
ਖਰਚਾ ਘੱਟ ਹੈ ਠੀਕ ਹੈ ਜੀ।
ਸਹੀ ਗੱਲ ਹੈ। ਜੇ ਕਿ ਮੇਰੇ ਖਿਆਲ ਮੈਨੂੰ ਤਾਂ ਇਹਦੇ ਬਾਰੇ ਨੌਲੇਜ ਹੈ ਨਹੀਂ। ਮੈਨੂੰ ਤਾਂ ਤੁਸੀਂ ਜੋ ਮਰਜ਼ੀ ਕਹੀ ਜਾਓ ਮੈਂ ਤਾਂ ਮੰਨੀ ਜਾਊਂਗਾ। ਕੋਈ ਕਾਰੀਗਰ ਬੰਦਾ ਹੋਊਗਾ ਤੁਹਾਨੂੰ ਟੋਕੂ ਕੋਈ ਅਗਲਾ ਕਿ ਨਹੀਂ ਜੀ
ਖੜ ਜਾ ਤੈਨੂੰ ਇਹ ਤੇਰੇ ਕੋਲੇ ਭੇਜ ਦੇਂਗੇ।
ਬਿਲਕੁਲ ਜੀ ਬਿਲਕੁਲ।
ਯਾਰ ਮੇਰੇ ਤੇ ਤਾਂ ਹੁਣ ਮੈਂ ਤਾਂ ਕਾਰ ਚਲਾਉਣ ਜੋਗੇ ਰਹਿ ਗਿਆ ਹੋਰ ਕੁਝ ਨਹੀਂ ਮੈਂ ਤਾਂ ਖੜ ਕੇ ਗੱਲਾਂ ਮਾਰ ਸਕਦਾ ਬਸ ਆਹੀ ਆ ਆਪਣੇ ਕੋਲ।
ਹਾਂ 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 ਸਹੀ ਗੱਲ ਹੈ ਜੀ। ਠੀਕ ਹੈ ਠੀਕ ਹੈ ਜੀ।
ਹੂੰ
ਠੀਕ ਹੈ ਜੀ। ਇਹਦਾ ਬਾਈ ਸਟੀਅਰਿੰਗ ਕਿੱਦਾਂ ਆਪਣਾ?
ਇਹ ਮੈਂ ਵੀਰੇ ਦੇ ਤਾਂ ਮੇਰੇ ਤੇ ਦੇ ਹੋ ਗਿਆ ਤੁਹਾਨੂੰ ਕਿ ਮੈਂ ਦੇਣਾ ਨਹੀਂ ਥਾ ਕਿਸੇ ਨੂੰ
ਹਾਂ।
ਅੱਛਾ ਜੀ।
ਇਹ ਹੋ ਗਿਆ
ਕੋਈ ਗੱਲ ਨਹੀਂ।
ਠੀਕ ਹੈ ਜੀ। ਆਹ ਬਾਈ ਇਹਦੀ ਪਲੇਟ ਲੱਗੀ ਹੋਈ ਹੈ ਜੀ। ਆ ਬਾਈ ਉਹ ਉਹ 'ਚ ਲਿਖਿਆ ਵਾ ਰਸ਼ੀਅਨ ਲੈਂਗੁਏਜ ਆ ਇਹ?
ਹਾਂਜੀ ਹਾਂ।
ਆ ਦੇਖੋ ਬਾਈ ਰਸ਼ੀਅਨ ਲੈਂਗ ਨਹੀਂ ਉੱਧਰ ਦੀ ਲੈਂਗੁਏਜ ਰਸ਼ੀਅਨ ਹੈ ਜੀ।
ਇੰਗਲਿਸ਼ ਚ ਹੋਣਾ ਪੁੱਤ ਹੋਰ ਲਿਖਿਆ ਵਾ? ਮੈਂ ਜ਼ੂਮ ਕਰਕੇ ਪੜ੍ਹਾ ਦੇ ਕੁਛ ਨਹੀਂ ਹੁੰਦਾ
ਲਿਖੀ ਹੋਈ। ਠੀਕ ਹੈ ਜੀ। ਤੇ ਜਿਹੜਾ ਬਾਈ ਆਹ ਟਰੈਕਟਰ ਆ ਬਾਈ ਨੇ ਕਹਿੰਦੇ ਇਹ ਆਪਾਂ ਵੀ ਤਿਆਰ ਕਰਕੇ ਵੇਚਾਂਗੇ ਟਰੈਕਟਰ ਵੀ ਆਪਾਂ ਨੇ ਇਹ ਇਦਾਂ ਨਹੀਂ ਦੇਣਾ ਹੈਗਾ ਟਰੈਕਟਰ।
ਇਹ ਨਹੀਂ ਹੈਗਾ ਤਿਆਰ ਕਰਕੇ ਵੇਚਾਂਗੇ
ਜਗੇ ਵੀਰੇ ਇੱਕ ਗੱਲ ਹੋਰ ਦੱਸੋ।
ਹੂੰ
ਬਾਉਣਾ ਤਾਂ ਤੁਹਾਡੇ ਕੋਲ ਹੋਰ ਟਰੈਕਟਰ ਹੋਣਾ ਹੀ ਹੈ। ਚਲੋ ਜੇ ਕੋਈ ਐਸੇ ਵੀਰ ਦਾ ਫੋਨ ਆ ਤੇ ਮੈਂ ਤਿਆਰ ਆਪੇ ਕਰ ਲੂੰ ਅਗਲਾ ਸ਼ਾਇਦ ਤੁਹਾਡੇ ਨਾਲੋਂ ਜ਼ਿਆਦਾ ਵਧੀਆ ਤਿਆਰ ਕਰਦਾ ਹੋਵੇ। ਇਹ ਤੁਹਾਨੂੰ ਵੀ ਐਡਾ ਕਿਆ ਵਹਿਮ ਹੈ?
ਬਿਲਕੁਲ ਜੀ ਬਿਲਕੁਲ ਸਹੀ। ਹਾਂ।
ਯਾਰ
ਚਲੋ ਕੋਈ ਨਹੀਂ ਦੇ ਦਾਂਗੇ ਜੀ ਕੋਈ ਨਹੀਂ।
ਠੀਕ ਹੈ ਨੀ ਗੱਲ ਜੀ?
ਭਾਈ ਹੁਣ ਬੇਟੇ ਨੂੰ ਪੁੱਛ ਲਓ ਇਹ ਗੱਲ ਮੇਰੇ ਪਰ ਕਿਉਂ ਲੈ ਆਉਣਾ ਹੁਣ ਉਹਨੂੰ ਪੁੱਛ ਲੈ। ਉਹ ਵੀ ਤਾਂ ਤੇਰਾ ਬੇਟਾ ਹਾਂ।
ਪਰਸੋਂ ਅਸੀਂ ਗੜ੍ਹ ਸ਼ੰਕਰ ਗਏ ਤੇ ਵੀਰਾਂ ਕੋਲ।
ਜਣੀ ਉਹ ਵੀਰ ਦੇ ਕਹਿਣ ਦਾ ਅਸੀਂ ਜਿਵੇਂ ਗੱਲ ਸੁਣੀ ਉਹ ਕਹਿੰਦਾ ਟਰੈਕਟਰ ਦੀ ਤਿਆਰੀ ਤਿਆਰੀ ਦੇ 8-8 ਲੱਖ ਰੁਪਏ ਖਰਚਦੇ ਆ।
ਹੂੰ
ਲੱਗਦੇ ਹੀ ਲੱਗਦੇ ਇੱਕ
ਗੱਲ ਦਾ ਬੁਰਾ ਮੰਨੋ ਸ਼ਾਇਦ ਤੁਸੀਂ 2 ਲੱਖ ਨਾਲ ਸਾਰਨੇ ਫਿਰਦੇ ਹੋ।
ਲੱਗ ਹੂੰ
ਹਾਂਜੀ ਹਾਂ ਲੱਗਦਾ ਲੱਗਦਾ।
ਜਾਂ ਇਹਨੇ ਸ਼ਾਇਦ 8 ਲੱਖ ਲਾਉਣਾ ਹੋਵੇ
ਇਹ ਵੀ ਹੈਗਾ
ਲਾਉਣਾ ਹੋਵੇ ਸਹੀ ਗੱਲ ਹੈ ਜੀ।
ਫਿਰ ਤੁਹਾਨੂੰ ਕੀ ਫਰਕ ਹੈ ਤੁਸੀਂ ਤਾਂ ਵੇਚਣਾ ਹੀ ਹੈ ਕਿ ਨਹੀਂ ਜੀ
ਨਾ ਨਾ ਕੋਈ ਚੱਕਰ ਨਹੀਂ ਦੇ ਦਾਂਗੇ
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਫਿਰ ਤਾਂ ਦਿੱਤਾ ਜਾਊਗਾ
ਹੂੰ ਹੂੰ
ਨਾ ਕੋਈ ਗੱਲ ਨਹੀਂ ਬਾਈ।
ਹਾਂ ਹਾਂ ਉਹੀ
ਇਹ ਵੀ ਗੱਲ ਤੇਰੀ ਸਿਆਣੀ ਹੈ।
ਤੇ ਟਰੈਕਟਰ ਬਾਈ ਇਹਨਾਂ ਨੇ ਨਾ ਠੀਕ ਹੈ ਜੀ ਠੀਕ ਹੈ ਠੀਕ ਹੈ ਜੀ।
ਬਾਈ ਕੰਟੈਕਟ ਕਰ ਲਵੇ ਜੇ ਕਿਸੇ ਦਾ ਲੈਣ ਦਾ ਮੂਡ ਹੋਇਆ ਇਦਾਂ ਵੀ ਫੋਨ ਕਰ।
ਤੇ ਟਰੈਕਟਰ ਦੋ ਦੇਣੇ ਇੱਕ ਡੀਟੀ 14 ਦੇਣਾ ਇੱਕ ਆਹ ਦੇਣਾ ਡੀਟੀ 28 ਨਹੀਂ ਦੇਣਾ ਹੈਗਾ ਠੀਕ ਹੈ ਜੀ।
ਡੀਡੀ ਚੌਦਾਂ ਇੱਕ ਅੰਦਰ ਖੜਾ ਉਹ ਵੀ ਦਿਖਾ ਦਾਂਗੇ।
ਉਹ ਵੀ ਉਹ ਵੀ ਪਾ ਦੀ ਆ ਖੋਲੀ ਗੁੰਡਾ ਕਿੰਨੇ ਦਾ ਵੀਰ ਬਣਾ ਲਿਆਊਗਾ ਆਪਣਾ ਉਹ ਵੀ ਦੇਣਾ ਹੈਗਾ।
ਠੀਕ ਹੈ ਜੀ। ਉਹ ਵੀ ਦਿਖਾ ਦੇਣਾ ਆਪਾਂ ਨੇ ਬਾਈ ਨਾਲ ਦੀ ਨਾਲੇ ਠੀਕ ਹੈ ਜੀ।
ਉਹ ਜੇ ਕੋਈ ਚਾਹਵਾਨ ਹੋਵੇ ਤਿਆਰ ਕਰਨੇ ਦਾ ਆਪ ਲੈ ਆ ਕੇ ਦੇ ਦੇ ਹਾਈ
ਤੇ ਬਾਕੀ ਟਰੈਕਟਰ ਉੱਦਾਂ ਬਾਈ ਕਿਤੋਂ ਗਲਿਆ ਪਚਿਆ ਨਹੀਂ ਹੈਗਾ ਟਰੈਕਟਰ ਉੱਦਾਂ ਪੱਧਰ ਹੈ। ਚਲੋ ਹੁਣ ਤੁਹਾਨੂੰ ਪਤਾ ਇੰਨੇ ਪੁਰਾਣੇ ਆ, ਮਾੜੀ ਮੋਟੀ ਤਾਂ ਟੁੱਟ ਭੰਨ ਹੁੰਦੀ ਓ ਹੁੰਦੀ ਆ ਸਾਰਿਆਂ ਨੂੰ ਪਤਾ ਠੀਕ ਹੈ ਜੀ। ਤੇ ਇੱਕ ਡੀਟੀ 14 ਬਾਈ ਆ ਖੜਾ ਬਾਈ ਉਹਨਾਂ ਕੋਲੇ ਟਰੈਕਟਰ ਠੀਕ ਹੈ ਜੀ ਕਰੋ ਚੈੱਕ। ਇਹ ਬਾਈ ਮਾਡਲ ਕਿਹੜਾ ਟਰੈਕਟਰ?
ਇਹ ਉੱਨੀ ਸੌ ਉਣਹੱਤਰ ਬਣਦਾ ਜੀ।
1969 ਠੀਕ ਹੈ ਉਹ 68 ਆ 69 ਹੈ ਬਾਈ ਇੱਕ ਠੀਕ ਹੈ ਜੇ ਕਿਸੇ ਨੇ ਤਿਆਰ ਕਰਾਉਣਾ ਹੈ ਆਪਣੀ ਮਰਜ਼ੀ ਨਾਲ ਉੱਦਾਂ ਟਰੈਕਟਰ ਪੂਰਾ ਓਕੇ ਵਰਕਿੰਗ ਪੂਰਾ ਚੱਲਦਾ ਤੇ ਠੀਕ ਆ ਜੀ।
ਹਾਂਜੀ ਜੇ ਕੋਈ ਤਿਆਰ ਕਰਨੇ ਦਾ ਚਾਹਵਾਨ ਐਨ ਓਕੇ ਜੀ ਐਨ ਓਕੇ। ਹਾਂਜੀ ਹਾਂ ਪੂਰਾ ਕੰਮ ਕਰਿਆ ਵਾ ਆਪਾਂ ਨੇ ਓਕੇ ਆ।
ਬਾਈ ਇਹ ਵੀ ਟਰੈਕਟਰ ਬਾਈ ਕਹਿੰਦਾ ਪੂਰਾ ਵਰਕਿੰਗ 'ਚ ਹੈ ਠੀਕ ਹੈ ਜੀ। ਤੇ ਜੇ ਕਿਸੇ ਨੇ ਆਪ ਤਿਆਰ ਕਰਾਉਣਾ ਟਰੈਕਟਰ ਤਾਂ ਉਹਨਾਂ ਕੋਲ ਆ ਵੀ ਖੜਾ ਇੱਕ ਠੀਕ ਹੈ ਜੀ ਆ ਵੀ ਦੇਖ ਲਿਓ। ਤੇ ਬਾਕੀ ਇਹਦਾ ਨੰਬਰ ਮੈਂ ਸਕਰੀਨ ਦੇ ਵੈਸੇ ਵਿੱਚ ਵੀ ਬੋਲਿਆ ਹੋਇਆ ਤੇ ਆਪਾਂ ਲਿਖ ਕੇ ਵੀ ਪਾਵਾਂਗੇ ਨਾਲ ਠੀਕ ਹੈ ਜੀ ਕੋਈ ਵੀ ਜਾਣਕਾਰੀ ਲੈਣੀ ਹੋਈ ਤਾਂ ਲੈ ਲਿਓ।